ਇਹਨਾਂ ਦਾ ਮਹਾਂਪੁਰਸ਼ਾਂ ਦਾ, ਉਹ ਆਪ ਸੰਗਤਾਂ ਨੂੰ ਗੁਰ ਇਤਿਹਾਸ ਦੇ ਨਾਲ ਜੋੜਨਗੇ ਬਾਬਾ ਸਿਮਰਦੀਪ ਸਿੰਘ ਜੀ ਬੱਸੀਆਂ ਵਾਲੇ। ਸੋ ਜਿਹੜੀ ਸੰਗਤ ਨੇ ਮਾਇਆ ਭੇਜੀ ਆ, ਭਾਈ ਅਵਤਾਰ ਸਿੰਘ 500 ਰੁਪਿਆ, ਗੁਪਤ ਦਾਨ 200 ਰੁਪਿਆ, ਦਰਸ਼ਨ ਸਿੰਘ 100 ਰੁਪਿਆ, ਗੁਪਤ ਦਾਨ 100 ਰੁਪਿਆ, ਰੂਪ ਸਿੰਘ ਜੀ 100 ਰੁਪਿਆ, ਰੇਸ਼ਮ ਸਿੰਘ ਜੀ, ਰਕੇਸ਼ ਸਿੰਘ ਜੀ 500 ਰੁਪਿਆ, ਬਲਵੀਰ ਸਿੰਘ ਜੀ 500 ਰੁਪਿਆ, ਛੋਟਾ ਸਿੰਘ ਭੁੰਡਾ 500 ਰੁਪਿਆ, ਗੁਪਤ ਦਾਨ 100 ਰੁਪਿਆ, ਮਿੱਠੂ ਸਿੰਘ ਨੰਬਰਦਾਰ 200 ਰੁਪਿਆ, 100 ਰੁਪਿਆ ਗੁਪਤ ਦਾਨ, 500 ਰੁਪਿਆ ਤੇਜਾ ਸਿੰਘ ਗਿੱਲ, 200 ਰੁਪਿਆ ਜੱਗੀ ਸਿੰਘ, 500 ਰੁਪਿਆ ਜਸਵੀਰ ਸਿੰਘ ਚਹਿਲ, 200 ਰੁਪਿਆ ਪ੍ਰਦੀਪ ਸਿੰਘ ਜੀ ਬਿਜਲੀ ਵਾਲੇ, 200 ਰੁਪਿਆ ਬੱਚਾ ਅਗਾਜਵੀਰ ਸਿੰਘ, 100 ਰੁਪਿਆ ਗੁਪਤਦਾਨ, 100 ਰੁਪਿਆ ਸੰਜੇ ਰਾਮ, 200 ਰੁਪਿਆ ਮਹਾਵੀਰ ਸਿੰਘ।
ਦੁੱਧ ਪੀ ਲੈ, ਪੈ ਜਾ ਗੋਦੀ 'ਚ। ਅੱਲਾ ਸ਼ਾਨ।
ਇਹ ਸੰਗਤ ਵੱਲੋਂ ਮਾਇਆ ਭੇਜੀ ਗਈ ਆ। ਅੰਮ੍ਰਿਤ ਵੇਲੇ ਤੋਂ ਬੇਅੰਤ ਸੰਗਤਾਂ ਵੱਲੋਂ ਘਿਓ, ਖੰਡ, ਮੈਦਾ, ਬੇਸਣ ਆਦਿਕ ਦੇ ਜਿਹੜੇ ਲੰਗਰ ਵੀ ਚੱਲ ਰਹੇ ਨੇ, ਜਿੱਥੇ ਪੂਰੀਆਂ ਦਾ ਲੰਗਰ ਬਾਬਾ ਹੀਰਾ ਸਿੰਘ ਜੀ ਕਲੱਬ ਵੱਲੋਂ, ਉੱਥੇ ਹੀ ਖਿੱਲਾਂ ਦਾ, ਉੱਥੇ ਹੀ ਜਿਹੜਾ ਪਕੌੜੇ, ਜਿਹੜੇ ਬ੍ਰੈਡ ਅਤੇ ਗੁਲਾਬ ਜਾਮਣ ਆਦਿਕਾਂ ਦੇ ਲੰਗਰ ਉਹ ਅਟੁੱਟ ਵਰਤਣਗੇ। ਸੰਗਤ ਨੂੰ ਬੇਨਤੀ ਹੈ ਕਿ ਜਦੋਂ ਦੀਵਾਨ ਸ਼ੁਰੂ ਹੋ ਜਾਂਦੇ ਆ ਉਦੋਂ ਉੱਠ ਕੇ ਨਾ ਜਾਇਆ ਕਰੋ। ਜਦੋਂ ਸਮਾਪਤੀ ਕਰਦਾ ਜਥਾ ਉਦੋਂ ਜਾ ਕੇ ਚਾਹ ਪਾਣੀ ਛਕ ਕੇ ਫੇਰ ਆ ਕੇ ਇਸੇ ਤਰ੍ਹਾਂ ਬਾਬੇ ਨਾਨਕ ਦੇ ਚਰਨਾਂ ਦੇ ਵਿੱਚ ਆ ਕੇ ਭਾਈ ਸੰਗਤ ਬਿਰਾਜਿਆ ਕਰੇ। ਬਾਬੇ ਨਾਨਕ ਦੀਆਂ ਆਪਾਂ ਖੁਸ਼ੀਆਂ ਲੈਣੀਆਂ ਨੇ। ਆਓ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਆਗਮਨ ਪੁਰਬ ਦੀਆਂ। ਸੋ ਬਾਬਾ ਸਿਮਰਦੀਪ ਸਿੰਘ ਜੀ 10:30 ਵਜੇ ਤੱਕ ਆਪ ਸੰਗਤਾਂ ਨੂੰ ਗੁਰ ਇਤਿਹਾਸ ਦੇ ਨਾਲ ਜੋੜਨਗੇ ਜੀ। ਵਾਹਿਗੁਰੂ ਵਾਹਿਗੁਰੂ
ਲਾਈਵ। ਅੱਛਾ,
ਵਾਹਿਗੁਰੂ
ਆ ਦੇਖ ਆਪਾਂ ਲਾਈਵ ਚੱਲ।
ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਬੱਚੇ ਆਏ ਨਹੀਂ ਜਾਣ ਦਿੰਦਾ ਹੋਣਾ। ਕਿੱਥੇ ਚੱਲੀ? ਬਾਹਰ ਜਾ ਕੇ ਬੈਠੇ ਆ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਸਤਿਗੁਰੂ ਨਾਨਕ ਪ੍ਰਗਟਿਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਸ਼੍ਰੀ ਨਾਨਕ ਅੰਗਦ ਗੁਰੂ ਅਮਰਦਾਸ ਪਦ ਬੰਦ ਰਾਮਦਾਸ ਅਰਜਨ ਗੁਰੂ। ਸ਼੍ਰੀ ਗੁਰੂ ਹਰਗੋਬਿੰਦ ਸ਼੍ਰੀ ਹਰਿ ਰਾਏ ਹਰਿ ਕ੍ਰਿਸ਼ਨ ਗੁਰੂ ਤੇਗ ਬਹਾਦਰ ਚੰਦ। ਸ਼੍ਰੀ ਗੁਰੂ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ। ਤਾਂਘ ਲੱਗੀ ਬਿੰਦ ਬਿੰਦ ਵਾਰ ਦੇਵਾਂ ਜਿੰਦ ਜਿੰਦ ਵੇਖ ਲਾਂ ਦੀਦਾਰ ਮੈਂ। ਦੀਦ ਦੀ ਵਿਛਾਈ ਕਰਾਂ ਤਨ ਮਨ ਵੇਚ ਮਰਾਂ। ਸ਼ਰਧਾ ਮੌਨ ਮਾਰਾਂ ਜਾਵਾਂ ਕੁਰਬਾਨ ਮੈਂ। ਆਓ ਸਾਧ ਸੰਗਤ ਜੀ, ਜਿਤਨੀਆਂ ਵੀ ਸੰਗਤਾਂ ਸਤਿਗੁਰਾਂ ਦੇ ਪਾਵਨ ਪਵਿੱਤਰ ਦਰਬਾਰ ਵਿੱਚ ਹਾਜ਼ਰੀਆਂ ਭਰ ਰਹੇ ਹੋ, ਆਪਣੇ ਇਸ ਸਮੇਂ ਨੂੰ ਪਵਿੱਤਰ ਔਰ ਸਫਲਾ ਬਣਾਓ। ਗੁਰੂ ਨਾਨਕ ਦੀ ਯਾਦ ਦੇ ਵਿੱਚ ਜੁੜੇ ਬੈਠੇ ਹਾਂ। ਸਾਡਾ ਆਉਣਾ, ਬਹਿਣਾ, ਸੁਣਨਾ ਸਫਲਾ ਹੋ ਜਾਵੇ।
ਚੁੱਪ ਬਹਿ ਜਾ।
ਜਿੱਥੇ ਤਨ ਕਰਕੇ ਹਾਜ਼ਰੀਆਂ ਭਰ ਰਹੇ ਹੋ,
ਬਾਹਰੇ ਠੰਡ ਲੱਗੂ ਫਿਰ।
ਉੱਥੇ ਮਨ ਕਰਕੇ ਗੁਰੂ ਕੇ ਦਰਬਾਰ ਦੇ ਵਿੱਚ ਹਾਜ਼ਰੀਆਂ ਸ਼ਬਦਾਂ ਦੇ ਵਿੱਚ ਬੋਲ ਕੇ ਨਾਲ ਨਾਲ ਰਸਨਾ ਪਵਿੱਤਰ ਕਰਿਓ।
ਬਹਿ ਜਾ, ਮਿੱਠੀਆਂ ਨਹੀਂ ਕਰਨਾ।
ਆਓ, ਪਹਿਲੇ ਹਿੱਸੇ ਵਿੱਚ ਦਾਸ ਬੋਲੇਗਾ, ਦੂਸਰੇ ਹਿੱਸੇ ਵਿੱਚ ਭਾਈ ਔਰ ਜਥਾ, ਤੀਸਰੇ ਹਿੱਸੇ ਵਿੱਚ ਸਭ ਮਾਈਆਂ ਸ਼ਬਦਾਂ ਵਿੱਚ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ ਜੀ।
ਮੈਂ ਕਿਹਾ ਤੂੰ ਦੁੱਧ ਪੀ ਲੈ।
ਪਿਤਾ ਕਾਲੂ ਨੂੰ ਬੇਅੰਤ ਪਿਆਰਾ, ਮਾਤ ਪਿਤਾ ਦੀ ਅੱਖ ਦਾ ਤਾਰਾ।
ਬਣਾ ਲਈ ਥੋੜਾ ਜਿਹਾ ਵਲੌਗ। ਕੀ? ਵਲੌਗ।
ਪਿਤਾ ਕਾਲੂ ਨੂੰ ਬੇਅੰਤ ਪਿਆਰਾ, ਮਾਤ ਪਿਤਾ ਦੀ ਅੱਖ ਦਾ ਤਾਰਾ।
ਆਮ ਨਹੀਂ ਏ ਖਾਸ ਲੱਗਦਾ, ਅੱਜ ਦਾ ਜੰਮਿਆ ਬਾਲ ਪਿਆਰਾ। ਹਾਂ, ਜਿੱਥੇ ਬਾਬੇ ਜਨਮ ਲਿਆ, ਜਿੱਥੇ ਬਾਬੇ ਜਨਮ ਲਿਆ, ਨਨਕਾਣਾ ਹੋਣੀ ਥਾਂ, ਭੈਣ ਨਾਨਕੀ ਕਹੇ ਵੀਰ, ਨਾਨਕ ਰੱਖਣਾ ਨਾਂ, ਭੈਣ ਨਾਨਕੀ ਕਹੇ ਵੀਰ ਦਾ। ਨਾਨਕ
ਭੈਣ ਨਾਨਕੀ ਕਹੇ ਵੀਰ ਦਾ, ਨਾਨਕ ਰੱਖਣਾ ਨਾ, ਭੈਣ ਨਾਨਕੀ ਕਹੇ ਵੀਰ ਦਾ।
ਜੀ, ਨਾਨਕ ਰੱਖਣਾ ਨਾਂ।
ਭੈਣ ਨਾਨਕੀ ਕਹੇ ਵੀਰ ਦਾ, ਨਾਨਕ ਰੱਖਣਾ ਨਾ, ਭੈਣ ਨਾਨਕੀ ਕਹੇ ਵੀਰ ਦਾ।
ਤਾਂ ਕਾਲੂ ਨੂੰ ਵੇ ਅੰਗ ਪਿਆਰਾ, ਮਾਤ ਪਿਤਾ ਦੀ ਅੱਖ ਦਾ ਤਾਰਾ।
ਪਿਆਰਾ ਮਾਤ ਪਿਤਾ ਦੀ ਅੱਖ ਦਾ ਤਾਰਾ।
ਆਮ ਨਹੀਂ ਏ ਖਾਸ ਲੱਗਦਾ, ਅੱਜ ਦਾ ਜੰਮਿਆ ਬਾਲ ਪਿਆਰਾ।
ਆਮ ਨਹੀਂ ਏ ਖਾਸ ਲੱਗਦਾ, ਅੱਜ ਦਾ ਜੰਮਿਆ ਬਾਲ ਪਿਆਰਾ।
ਹਾਂ, ਜਿੱਥੇ ਬਾਬੇ ਜਨਮ ਲਿਆ, ਜਿੱਥੇ ਬਾਬੇ ਜਨਮ ਲਿਆ, ਨਨਕਾਣਾ ਹੋਣੀ ਥਾਂ, ਭੈਣ ਨਾਨਕੀ ਕਹੇ ਵੀਰ, ਨਾਨਕ ਰੱਖਣਾ ਨਾਂ, ਭੈਣ ਨਾਨਕੀ ਕਹੇ ਵੀਰ ਦਾ।
ਨਾਨਕ ਰੱਖਣਾ ਨਾ, ਭੈਣ ਨਾਨਕੀ ਕਹੇ ਵੀਰ ਦਾ।
ਨਾਨਕ ਰੱਖਣਾ ਨਾਂ,
ਭੈਣ ਨਾਨਕੀ ਕਹੇ ਵੀਰ ਦਾ।
ਓ ਨਾਨਕ ਰੱਖਣਾ ਨਾਂ।
ਭੈਣ ਨਾਨਕੀ ਕਹੇ ਵੀਰ ਦਾ, ਨਾਨਕ ਰੱਖਣਾ ਨਾ, ਭੈਣ ਨਾਨਕੀ ਕਹੇ ਵੀਰ ਦਾ।
ਚਿੱਤ ਕਰਦਾ ਬੰਨ੍ਹ ਦੇਵਾਂ ਸੇਰਾ, ਇੱਕ ਦਿਨ ਦਾ ਹਜੇ ਵੀਰ ਹੈ ਮੇਰਾ।
ਚਿੱਤ ਕਰਦਾ ਬੰਨ੍ਹ ਦੇਵਾਂ ਸੇਰਾ, ਇੱਕ ਦਿਨ ਦਾ ਹਜੇ ਵੀਰ ਹੈ ਮੇਰਾ।
ਲਾਡ ਲਡਾਉਂਦੀ ਮੈਂ ਨਾ ਥੱਕਦੀ, ਰੁੱਸ ਨਾ ਜਾਵੇ ਵੀਰ ਹੈ ਮੇਰਾ।
ਲਾਡ ਲਡਾਉਂਦੀ ਮੈਂ ਨਾ ਥੱਕਦੀ, ਰੁੱਸ ਨਾ ਜਾਵੇ ਵੀਰ ਹੈ ਮੇਰਾ।
ਹਾਂ, ਜਦੋਂ ਪਿਆਰ ਦੇ ਨਾਲ ਬੁਲਾਵਾਂ, ਜਦੋਂ ਪਿਆਰ ਦੇ ਨਾਲ ਬੁਲਾਵਾਂ, ਭਰ ਕੇ ਉੱਠਦਾ ਬਾਂਹ, ਭੈਣ ਨਾਨਕੀ ਕਹੇ ਵੀਰ, ਨਾਨਕ ਰੱਖਣਾ ਨਾਂ, ਭੈਣ ਨਾਨਕੀ ਕਹੇ ਵੀਰ ਦਾ।
ਨਾਨਕ ਰੱਖਣਾ ਨਾ, ਭੈਣ ਨਾਨਕੀ ਕਹੇ ਵੀਰਤਾ। ਨਾਨਕ ਰਖਣਾ ਨਾਮ, ਭੈਣ ਨਾਨਕੀ ਕਹੇ ਵੀਰਤਾ।
ਨਾਨਕ ਜੀ ਭੈਣ ਨਾਨਕੀ ਕਹੇ ਵੀਰਤਾ।
ਭੈਣ ਨਾਨਕੀ ਕਹੇ ਵੀਰਤਾ।
ਕਾਨ ਅੰਗ ਪਿਆਰਾ, ਮਾਤ ਪਿਤਾ ਦੀ ਅੱਖ ਦਾ ਤਾਰਾ।
ਗੂੰਗੇ ਅੰਗ ਪਿਆਰਾ, ਮਾਤ ਪਿਤਾ ਦੀ ਅੱਖ ਦਾ ਤਾਰਾ।
ਆਮ ਨਹੀਂ ਖਾਸ ਲੱਗਦਾ, ਅੱਜ ਦਾ ਜੰਮਿਆ ਬਾਲ ਪਿਆਰਾ।
ਆਮ ਨਹੀਂ ਏ ਖਾਸ ਲੱਗਦਾ, ਅੱਜ ਦਾ ਜੰਮਿਆ ਬਾਲ ਪਿਆਰਾ।
ਜੀ ਜਿੱਥੇ ਬਾਬੇ ਜਨਮ ਲਿਆ, ਹਾਂ ਜਿੱਥੇ ਬਾਬੇ ਜਨਮ ਲਿਆ, ਨਨਕਾਣਾ ਹੋਣੀ ਥਾਂ, ਭੈਣ ਨਾਨਕੀ ਕਹੇ ਨਾਨਕ ਰਖਣਾ ਚਾਅ, ਭੈਣ ਨਾਨਕੀ ਕਹੇ ਵੀਰਤਾ।
ਨਾਨਕ ਰਖਣਾ ਨਾਮ, ਭੈਣ ਨਾਨਕੀ ਕਹੇ ਵੀਰਤਾ। ਨਾਨਕ ਰਖਣਾ ਨਾਮ, ਭੈਣ ਨਾਨਕੀ ਕਹੇ ਵੀਰਤਾ। ਭੈਣ ਨਾਨਕੀ ਕਹੇ ਵੀਰਤਾ। ਭੈਣ ਨਾਨਕੀ ਕਹੇ ਵੀਰਤਾ।
ਆਓ ਸਾਰੇ ਸੰਗਤ ਸਿਮਰਨ ਦੇ ਵਿੱਚ ਜੁੜ ਕੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਰਲ ਮਿਲ ਕੇ ਉਦਮ ਦੇ ਸਦਕਾ ਮਨਾ ਰਹੇ ਹਾਂ। ਸਫਲਾ ਉਦੋਂ ਹੋਵੇਗਾ ਜਦੋਂ ਸਿਮਰਨ ਦੇ ਵਿੱਚ ਜੁੜ ਕੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਆਉਣਾ ਧਾਰਨ ਹੋਣਾ। ਤਾਰਿਆ ਜਹਾਨ ਲਹਿਆ ਅਭਿਮਾਨ, ਜਿਨੀ ਦਰਸ਼ਨ ਪਾਇਆ, ਜਿਨੀ ਤੁਧਨੋ ਧੰਨ ਕਹਿਆ, ਤਿਨ ਜਮ ਨੇੜ ਨ ਆਇਆ। ਸਾਰੇ
ਬੱਚੇ, ਪੈਰ ਉਰਾਂ ਰੱਖ। ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ
ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਵਾਹਿਗੁਰੂ ਗੁਰੂ ਨਾਨਕ ਸਾਹਿਬ, ਵਾਹਿਗੁਰੂ ਗੁਰੂ ਨਾਨਕ ਸਾਹਿਬ।
ਵਾਹਿਗੁਰੂ ਗੁਰੂ ਨਾਨਕ ਸਾਹਿਬ, ਵਾਹਿਗੁਰੂ ਗੁਰੂ ਨਾਨਕ ਸਾਹਿਬ।
ਧਾਰ ਕੇ ਮੂਰਤ ਹੈ ਜਗ ਆਇਓ, ਧਾਰ ਕੇ ਮੂਰਤ ਹੈ ਜਗ ਆਇਓ।
ਧਾਰ ਕੇ ਮੂਰਤ ਹੈ ਜਗ ਆਇਆ, ਧਾਰ ਕੇ ਮੂਰਤ ਹੈ ਜਗ।
ਮੂਰਤ ਹੈ ਜਗ ਆਇਓ, ਧਾਰ ਕੇ ਮੂਰਤ ਹੈ ਜਗ ਆਇਓ।
ਧਾਰ ਕੇ ਮੂਰਤ ਹੈ ਜਗ ਆਇਓ, ਧਾਰ ਕੇ ਮੂਰਤ ਹੈ ਜਗ ਆਇਓ।
ਚੁੱਪ ਚੁੱਪ ਚੁੱਪ।
ਲੋਕ ਸੁਣਿਓ ਪਰਲੋਕ ਸੁਣਿਓ, ਲੋਕ ਸੁਣਿਓ ਪਰਲੋਕ,
ਤੈਨੂੰ ਕਿਹਾ ਪੈ ਜਾ ਮਿੱਠੀ ਇੱਥੇ। ਐ ਨਹੀਂ ਕਰਦੇ ਹੁੰਦੇ ਬੱਚੇ।
ਲੋਕ ਸੁਣਿਓ ਪਰਲੋਕ ਸੁਣਿਓ, ਪਰਲੋਕ ਸੁਣਿਓ ਪਰਲੋਕ।
ਪੈਣਾ ਕਿਉਂ ਨਹੀਂ ਹੈ? ਘਰੇ ਜਾਣਾ ਫਿਰ ਘਰੇ ਪਾਪਾ ਕੋਲ ਰਹਿ ਪੈਂਦਾ ਤੂੰ।
ਲੋਕ ਸੁਣਿਓ ਪਰਲੋਕ, ਧਾਰ ਹੈ ਜਗ
ਅਤੇ ਮੰਮਾ ਦੇ ਗੋਡੇ ਤੇ ਹੱਥ ਧਰ ਕੇ ਪੈ ਜਾਓ ਬੱਚੇ, ਮੰਮਾ ਦੇ ਆਖੇ ਲੱਗਦੇ ਹੁੰਦੇ, ਤੂੰ ਜਮੀ ਆਖੇ ਨੀ ਲੱਗਦਾ।
ਧਾਰ ਕੇ ਮੂਰਤ ਹੈ ਜਗ ਆਇਓ, ਧਾਰ ਕੇ ਮੂਰਤ ਹੈ ਜਗ ਆਇਓ।
ਚਲੋ ਸਿਰ ਸਿਰ ਧਰ ਲੈ।
ਵਾਹਿਗੁਰੂ ਗੁਰੂ ਨਾਨਕ ਸਾਹਿਬ, ਵਾਹਿਗੁਰੂ ਗੁਰੂ ਨਾਨਕ ਸਾਹਿਬ,
ਔਰ ਆ
ਵਾਹਿਗੁਰੂ ਗੁਰੂ ਨਾਨਕ ਸਾਹਿਬ, ਵਾਹਿਗੁਰੂ ਗੁਰੂ ਨਾਨਕ ਸਾਹਿਬ।
ਐ ਸੋ ਜਾ।
ਵਾਹਿਗੁਰੂ ਗੁਰੂ ਨਾਨਕ ਸਾਹਿਬ, ਵਾਹਿਗੁਰੂ ਗੁਰੂ ਨਾਨਕ ਸਾਹਿਬ।
ਬਸ ਸੌ ਜਾ, ਸੌ ਜਾ।
ਵਾਹਿਗੁਰੂ ਗੁਰੂ ਨਾਨਕ ਸਾਹਿਬ, ਵਾਹਿਗੁਰੂ ਗੁਰੂ ਨਾਨਕ ਸਾਹਿਬ।
ਐ ਨਹੀਂ ਕਰਦੇ ਹੁੰਦੇ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਾਰੇ ਗੱਜ
ਹੈ।
ਮੈਂ ਹੋਰ ਕਰ ਦਿੰਦੇ
ਵਾਹਿਗੁਰੂ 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 ਵਾਹਿਗੁਰੂ
ਲਾਹਾਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ।
ਵਾਹਿਗੁਰੂ ਜੀ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਵਾਹਿਗੁਰੂ।
ਪੈ ਜਾਣਾ।
ਵਾਹਿਗੁਰੂ।
ਵਾਹਿਗੁਰੂ ਜੀ ਵਾਹਿਗੁਰੂ। ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਕਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਆਇਆ ਕੇ ਜਗਤ ਤਰ ਜਾਵੇ, ਧੰਨ ਧੰਨ
ਕੀੜੀ ਬੜੀ ਬੈਠਾ ਗਮਲੇ ਮੂੰਹ ਤੇ।
ਉਹ ਧੰਨ ਧੰਨ ਜੀ ਪਿਆਰੇ ਆਉਣਾ ਉਹਨਾਂ ਦਾ।
ਧੰਨ ਧੰਨ ਜੀ ਪਿਆਰੇ ਆਉਣਾ ਉਹਨਾਂ ਦਾ।
ਧੰਨ ਧੰਨ ਜੀ ਆਉਣਾ ਉਹਨਾਂ ਦਾ।
ਧੰਨ।